ਪਵਨ, ਦੋ ਕਿੱਲੇ ਵੇਚ ਕੇ ਤੇਰੇ ਸੁਪਨੇ ਪੂਰੇ ਹੋ ਜਾਣਗੇ?
ਨਾ ਜੀ ਨਾ, ਦੋਆਂ ਨਾਲ ਨਹੀਂ ਹੋਣੇ, ਚਾਰ ਪੰਜ ਵੇਚੋ ਇਕੱਠੇ।
ਪੰਜ?
ਹੋਰ ਫੇਰ ਹੀ ਵੱਡੀ ਸਾਰੀ ਗੱਡੀ ਆਉਣੀ ਆ, ਤੇ ਜਿਹੜੀ ਵੱਡੀ ਸਾਰੀ ਕੋਠੀ ਲੈਣੀ ਆ ਤੇ ਤਾਂ ਹੀ ਆਊਗੀ।
ਗੱਲ ਤਾਂ ਤੇਰੀ ਪਵਨ ਸਹੀ ਆ। ਹੁਣ ਤੂੰ ਦੇਖ ਲੈ, ਕਣਕ ਆ ਗਈ, ਕਣਕ ਵੱਢ ਕੇ ਝੋਨਾ ਬੀਜਣਾ ਪਊ, ਝੋਨਾ ਵੱਢ ਕੇ ਕਣਕ ਬੀਜਣੀ ਪਊ।
ਹੋਰ ਹਾਂ, ਐਵੇਂ ਪਕਾਈ ਐ, ਮੱਥਾ ਮਾਰਨਾ ਹੈ, ਕੀ ਬਚਦਾ ਕੁਛ ਫਸਲਾਂ 'ਚ?
ਚੱਲ
ਕੁਛ ਨਹੀਂ ਬਚਦਾ, ਮਿੱਟੀ ਨਾਲ ਮਿੱਟੀ ਹੋਣਾ ਤੇ ਵੇਚੋ ਪਰਾਂ ਤੇ ਐਸ਼ਾਂ ਕਰੀਏ।
ਭਾਗਵਾਨ ਨੇ ਕਰਜ਼ਾ ਬਹੁਤ ਹੋ ਗਿਆ, ਦੋ ਕਿੱਲੇ ਜ਼ਮੀਨ ਨਾ ਵੇਚ ਦਈਏ।
ਕਿਵੇਂ ਦੀਆਂ ਗੱਲਾਂ ਕਰਦੇ ਹੋ ਜੀ, ਜ਼ਮੀਨ ਕਾਹਤੋਂ ਵੇਚਣੀ ਹੈ? ਮਸਾਂ ਤਾਂ ਆਪਣੇ ਬਜ਼ੁਰਗਾਂ ਨੇ ਬਣਾਈ ਹੈ। ਖਰਚਾ ਘੱਟ ਕਰ ਲੈਨੇ ਆ, ਨੂਨ ਮਿਰਚ ਨਾਲ ਰੋਟੀ ਖਾ ਲਾਂਗੇ। ਚਾਰ ਤੋਲੇ ਹੈਗਾ ਮੇਰੇ ਕੋਲੇ ਸੋਨਾ, ਉਹ ਵੇਚ ਦਿੰਨੇ ਆ।
ਅੱਛਾ, ਸੋਨਾ ਵੇਚ ਦਾਂਗੇ ਪਵਨ, ਫਿਰ ਤਾਂ ਆਪਣੀ ਜ਼ਮੀਨ ਬਚ ਜੂਗੀ, ਨਹੀਂ ਤਾਂ ਜ਼ਮੀਨ ਨਹੀਂ ਬਚਦੀ ਆਪਣੀ।
ਕੁਛ ਨਹੀਂ ਹੁੰਦਾ, ਸੋਨਾ ਫੇਰ ਬਣ ਜੂਗਾ, ਨਾ ਪਾਵਾਂਗੇ ਕੱਪੜੇ ਚਾਰ ਸਾਲ ਨਾ ਸਵਾਵਾਂਗੇ ਨਵੇਂ। ਤੁਸੀਂ ਇਹ- ਅੱਜ ਤਾਂ ਇਹ ਗੱਲ ਕਹਿਤੀ, ਐਦੂ ਮੁੜ ਕੇ ਗੱਲ ਨਹੀਂ ਕਰਨੀ ਜ਼ਮੀਨ ਵੇਚਣ ਵਾਲੀ।
ਗੱਲ ਤਾਂ ਦੋਸਤੋ, ਇਹ ਸਾਡਾ ਇੱਕ ਛੋਟਾ ਜਿਹਾ ਮੈਸੇਜ ਸੀਗਾ।
ਤੇ ਇਹ ਅੱਜ ਕੱਲ ਦਾ ਕੌੜਾ ਸੱਚ ਹੈ ਜੀ, ਕਈਆਂ ਨੂੰ ਇਹ ਚੰਗਾ ਵੀ ਨਹੀਂ ਲੱਗਣਾਗਾ, ਪਰ ਅੱਜ ਕੱਲ ਹੁੰਦਾ ਇਹੀ ਹੈ ਕਿ ਖਰਚੇ ਹੀ ਆਪਾਂ ਇੰਨੇ ਜ਼ਿਆਦਾ ਵਧਾ ਲਏ ਆ ਕਿ ਆਪਾਂ ਨੂੰ ਜ਼ਮੀਨਾਂ ਜਿਹੜੀਆਂ ਵੇਚਣੀਆਂ ਪੈਂਦੀਆਂ।
ਤੇ ਐਸੇ ਕਰਕੇ ਦੋਸਤੋ ਜ਼ਮੀਨਾਂ ਨਾਲ ਮੋਹ ਟੁੱਟ ਰਿਹਾ, ਕਿਉਂਕਿ ਆਪਾਂ ਮਤਲਬ ਕਿ ਕੰਮ ਕਰਕੇ ਰਾਜੀ ਨਹੀਂ ਗੇ ਤੇ ਆਪਾਂ ਵੱਡੇ ਵੱਡੇ ਸੁਪਨੇ ਆਪਦੇ ਸਜਾ ਲੈਂਦੇ ਆ। ਤੇ ਇਹ ਸਾਡਾ ਛੋਟਾ ਜਿਹਾ ਮੈਸੇਜ ਤੁਹਾਨੂੰ ਕਿਵੇਂ ਲੱਗਿਆ?
ਹਾਂਜੀ, ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਜਿਹੜੀਆਂ ਬਜ਼ੁਰਗਾਂ ਦੀਆਂ ਕਮਾਈਆਂ ਹੋਈਆਂ ਜ਼ਮੀਨਾਂ ਨੂੰ ਜ਼ਰੂਰ ਸਾਂਭ ਕੇ ਰੱਖੋ।
ਤੇ।